ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਕੋਲੇ ਆਯੁਰਵੈਦਿਕ ਪੰਜੀਰੀ ਤਿਆਰ ਹੁੰਦੀ ਰਹਿੰਦੀ ਹੈ, ਜਿਹੜੀ ਕਿ ਦੇਸੀ ਜੜੀਆਂ ਬੂਟੀਆਂ ਨਾਲ ਆਪਾਂ ਤਿਆਰ ਕਰਦੇ ਹਾਂ। ਤੇ ਆਪਾਂ ਅੱਜ ਜਾਪੇ ਵਾਲੀਆਂ ਬੱਚੀਆਂ ਵਾਸਤੇ ਇਹ ਤਿਆਰ ਕਰ ਰਹੇ ਹਾਂ ਜੀ। ਆਪਣੇ ਕੋਲੇ ਆਰਡਰ ਆਏ ਪਏ ਸੀ। ਤੁਹਾਨੂੰ ਵੀ ਪਤਾ ਹੀ ਹੈ ਵੀ ਆਪਣੀ ਪੰਜੀਰੀ ਦੇਸਾਂ ਵਿਦੇਸਾਂ ਦੇ ਵਿੱਚ ਤੇ ਆਲ ਇੰਡੀਆ ਦੇ ਵਿੱਚ ਜਾਂਦੀ ਹੈ, ਤੇ ਆਪਾਂ ਉਹ ਵਧੀਆ ਤਰੀਕੇ ਨਾਲ ਤਿਆਰ ਕਰਕੇ ਹੀ ਇੱਥੋਂ ਭੇਜਦੇ ਹਾਂ। ਤੇ ਸੋਹਣੇ ਤਰੀਕੇ ਨਾਲ ਆਪਾਂ ਚੀਜ਼ ਬਣਾਈਏ ਤਾਂ ਬੱਚੀਆਂ ਨੂੰ ਵੀ ਅੱਗੇ ਉਹ ਮਤਲਬ ਖਾਣ ਦੇ ਵਿੱਚ ਸਵਾਦ ਲੱਗੇ ਤੇ ਉਹਨਾਂ ਦੀ ਜਿਹੜੀ ਸਰੀਰ ਹੈ ਉਹ ਤੰਦਰੁਸਤ ਰਹੇ। ਤੇ ਆਪਾਂ ਸਾਰਾ ਸਮਾਨ ਵਗੈਰਾ ਜਿੰਨਾ ਵੀ ਹੈਗਾ ਆਪਾਂ ਸਾਰਾ ਕੁਛ ਆਪਦੇ ਕੋਲੇ ਰੱਖ ਲਿਆ। ਸਾਰਾ ਕੁਛ ਤਿਆਰ ਕਰਕੇ ਮੈਂ ਕੁੱਟ ਕਟਾ ਕੇ ਸਾਰਾ ਕੁਛ ਆਪਦੇ ਕੋਲੇ ਤਿਆਰ ਕਰਕੇ ਰੱਖ ਰੱਖਿਆ। ਜਦੋਂ ਵੀ ਮੈਂ ਬੱਚੀਆਂ ਵਾਸਤੇ ਤਿਆਰ ਕਰਦੀ ਹਾਂ ਨਾ, ਤੇ ਉਦੋਂ ਮੈਂ ਆਪਦੇ ਹੱਥੀਂ ਤਿਆਰ ਕਰਦੀ ਹਾਂ ਜੀ। ਮੈਂ ਕਿਸੇ 'ਤੇ ਵਿਸ਼ਵਾਸ ਨਹੀਂ ਕਰਦੀ। ਮੈਨੂੰ ਵਿਸ਼ਵਾਸ ਨਹੀਂ ਰਹਿੰਦਾ ਵੀ ਜੇ ਮੈਂ ਕਹਾਂ ਨਾ ਵੀ ਦੂਜੇ ਜਿਵੇਂ ਦਵਾਈਆਂ ਰਗੜੀ ਜਾਂਦੇ ਨੇ ਮੁੰਡੇ 'ਤੇ ਵੀ ਉਵੇਂ ਉਹ ਕੁਛ ਤਿਆਰ ਕਰ ਲੈਣਗੇ, ਮੈਨੂੰ ਕਿਸੇ 'ਤੇ ਵਿਸ਼ਵਾਸ ਨਹੀਂ। ਮੈਂ ਆਪਦੇ ਹੱਥੀਂ ਤਿਆਰ ਕਰਦੀ ਹਾਂ। ਅਤੇ ਜਿਹੜੀ ਚੀਜ਼ ਆਪਦੇ ਹੱਥੀਂ ਤਿਆਰ ਕਰ ਲੈਣੀ ਨਾ, ਅਤੇ ਉਹ ਫਿਰ ਦੂਜਾ ਜਦੋਂ ਕੋਈ ਤਿਆਰ ਕਰਦਾ ਨਾ, ਅਤੇ ਉਦੋਂ ਆਪਾਂ ਨੂੰ ਐਂ ਰਹਿੰਦਾ, ਵਹਿਮ ਰਹਿੰਦਾ ਵੀ ਇਹਨੇ ਪਤਾ ਨਹੀਂ ਕਿਵੇਂ ਵਧੀਆ ਬਣਾਈ ਹੈ ਕਿ ਨਹੀਂ ਬਣਾਈ। ਅਤੇ ਇਸ ਕਰਕੇ ਮੈਂ ਹੁਣ ਲੱਗੀ ਸੀ ਜੀ ਪੰਜੀਰੀ ਤਿਆਰ ਕਰਨ, ਅਤੇ ਮੈਂ ਕਿਹਾ ਨਾਲੇ ਚਾਰ ਕੁ ਗੱਲਾਂ ਵੀ ਕਰਾਂਗੇ। ਅੱਗੇ ਕੀ ਹੁੰਦਾ ਸੀਗਾ ਵੀ ਜਦੋਂ ਜਾਪਾ ਹੁੰਦਾ ਨਾ ਅਤੇ ਜਦੋਂ ਡਿਲੀਵਰੀ ਹੁੰਦੀ ਅਤੇ ਉਸੇ ਦਿਨ ਹੀ ਕੀ ਕਰਨਾ ਨਾ, ਮਤਲਬ ਕਿ ਜਾਪੇ ਵਾਲੀ ਨੂੰ ਦੇ ਕੇ ਨਾ ਥੋੜ੍ਹਾ ਜਿਹਾ ਮਤਲਬ ਘਿਓ ਪਾ ਕੇ ਅਤੇ ਵਿੱਚ ਗੁੜ ਪਾ ਕੇ ਅਤੇ ਵਿੱਚ ਅਜਮੈਣ ਪਾ ਕੇ ਨਾ, ਅਤੇ 2 ਕੁ ਘੰਟਿਆਂ ਬਾਅਦ ਮਤਲਬ ਇਹ ਚੀਜ਼ਾਂ ਜਾਪੇ ਵਾਲੀ ਨੂੰ ਦਿੱਤੀਆਂ ਜਾਂਦੀਆਂ ਸੀਗੀਆਂ। ਅਤੇ ਹੁਣ ਤਾਂ ਕੀ ਹੈ ਜੀ, ਹੁਣ ਤਾਂ ਬਸ ਸਰਿਆ ਸਰਾਇਆ ਹੀ ਪਿਆ ਕੰਮ। ਹੁਣ ਤਾਂ ਜਦੋਂ ਜਾਪਾ ਹੋ ਜਾਂਦਾ ਅਤੇ ਉਸ ਤੋਂ ਬਾਅਦ ਕੀ ਕਰਦੇ ਨੇ ਜੀ, ਦੇ ਦਿੰਦੇ ਨੇ ਬਿਸਕੁਟ। ਲਓ ਜੀ ਬਿਸਕੁਟ ਖਾ ਲਓ। ਫਿਰ ਮਤਲਬ ਜਦੋਂ ਸ਼ਾਮ ਨੂੰ ਕੋਈ ਜਾਂ ਸਵੇਰ ਨੂੰ ਕਦੋਂ ਵੀ ਰੋਟੀ ਖਾਣੀ ਤਾਂ ਕਹਿ ਦਿੰਦੇ ਲਓ ਜੀ ਹੁਣ ਦਲੀਆ ਖਾ ਲਓ। ਅੱਗੇ ਦਲੀਆ ਨਹੀਂ ਹੁੰਦਾ ਸੀ, ਅੱਗੇ ਤਾਂ ਅੱਧਾ ਅੱਧਾ ਕਿੱਲੋ ਪ੍ਰਸ਼ਾਦ ਬਣਾ ਕੇ ਦੇ ਦਿੰਦੇ ਸੀ ਅਤੇ ਉਹ ਵੀ ਹਜ਼ਮ ਹੁੰਦਾ ਸੀ। ਸਾਡਾ ਆਪ ਦਾ ਵੀ ਖਾਧਾ ਹੋਇਆ ਜੀ। ਜਾਂ ਸਾਡੇ ਕੀ ਸੀ, ਜਦੋਂ ਮਤਲਬ ਕਿ ਡਿਲੀਵਰੀ ਹੋਣੀ ਅਤੇ ਉਦੋਂ 2 ਕੁ ਘੰਟਿਆਂ ਬਾਅਦ ਗੁੜ ਪਾ ਕੇ, ਘਿਓ ਪਾ ਕੇ ਅਤੇ ਵਿੱਚ ਜਮੈਣ ਪਾ ਕੇ ਉਹ ਬਣਾ ਦੇਣਾ। ਜਦੋਂ ਉਹ ਹਾਜ਼ਮ ਹੋ ਜਾਣਾ ਅਤੇ ਉਦੋਂ ਨੂੰ ਫਿਰ ਆਥਣ ਜਾਂ ਸਵੇਰ ਦਾ ਟਾਈਮ ਹੋਣਾ ਅਤੇ ਫਿਰ ਵਧੀਆ ਘਿਓ ਪਾ ਕੇ ਅਤੇ ਵਧੀਆ ਮਤਲਬ ਕਿ ਉਹਦੇ 'ਚ ਪਾ ਕੇ aata ਭੁੰਨ ਕੇ ਅਤੇ ਮਿੱਠਾ ਪਾ ਕੇ ਅਤੇ ਵਧੀਆ ਬਣਾ ਕੇ ਹਲਵਾ, ਪਤਲਾ ਜਿਹਾ ਹਲਵਾ ਬਣਾ ਕੇ ਦਿੰਦੇ, ਕਹਿੰਦੇ ਆਹ ਖਾ ਲਾ ਸਵੇਰੇ। ਅੱਗੇ ਕੀ ਹੁੰਦਾ, 7-7 ਦਿਨ ਨਾ ਹਲਵਾ ਹੀ ਦੇਈ ਜਾਂਦੇ, ਤਕੜਾ ਹੁੰਦਾ ਸੀ ਸਰੀਰ, ਘਿਓ ਖਾਂਦੀਆਂ ਸੀ ਕੁੜੀਆਂ। ਅਤੇ ਹੁਣ ਕੀ ਦਿੰਦੇ ਆ ਜੀ, ਹੁਣ ਖਾਂਦੀਆਂ ਕੀ ਹੈ, ਜਾਂ ਤਾਂ ਦਲੀਆ ਅਤੇ ਜਾਂ ਚਾਰ ਬਿਸਕੁਟ। ਜਿਹੋ ਜਿਹਾ ਆਪਾਂ ਖਾਵਾਂਗੇ ਬੱਚਾ ਉਹੋ ਜਿਹਾ ਹੀ ਦੁੱਧ ਚੁੰਘੂਗਾ, ਉਹੋ ਜਿਹੀਆਂ ਹੀ ਤਾਕਤਾਂ ਮਿਲਣਗੀਆਂ। ਮੈਂ ਤਾਂ ਮੇਰੀਆਂ ਬੱਚੀਆਂ ਨੂੰ ਇਹੀ ਕਹਿੰਦੀ ਹੁੰਦੀ ਹਾਂ ਵੀ ਭਾਈ ਜਦੋਂ ਡਿਲੀਵਰੀ ਹੋ ਗਈ ਚੰਗੀ ਖੁਰਾਕ ਖਾਓ ਤੁਸੀਂ, ਕੁਛ ਨਹੀਂ ਹੁੰਦਾ ਖੁਰਾਕ ਖਾਣਾ, ਮੋਟਾਪਾ ਨਹੀਂ ਆਉਂਦਾ। ਇੱਕ ਮੇਰੇ ਕੋਲੇ ਭੈਣ ਦਾ ਫੋਨ ਆਇਆ, ਕਹਿੰਦੇ ਜੀ ਜਾਪੇ ਦੇ ਵਿੱਚ ਉਹਨੂੰ ਕੀ ਦੇਈਏ ਜਿਹੜੀ ਉਹਨੂੰ ਮੋਟਾਪਾ ਨਾ ਆਵੇ। ਮੈਂ ਆਖਿਆ ਵੀ ਇੱਕ ਵਾਰੀ ਤਾਂ ਉਹਨੂੰ ਖੁਰਾਕ ਦਿਓ ਤੁਸੀਂ, ਮੋਟਾਪਾ ਤਾਂ ਜਦੋਂ ਤੁਰੂ ਫਿਰੂਗੀ ਤਾਂ ਉਹ ਆਪਣੇ ਆਪ ਹੀ ਠੀਕ ਹੋ ਜਾਊਗਾ। ਲਓ ਜੀ ਆਪਣਾ aata ਵੀ ਭੁੰਨ ਗਿਆ ਨਾਲ ਨਾਲ।
ਪਹਿਲਾਂ ਆਪਾਂ aata ਭੁੰਨਿਆ ਤੇ ਨਾਲ ਨਾਲ ਆਪਾਂ Gund ਵੀ ਤਿਆਰ ਕਰ ਰੱਖੀ ਹੈ, ਜਿਹੜੀ ਕਿ ਆਪਾਂ ਸੇਵੀਆਂ Gund ਪਾਉਂਦੇ ਹਾਂ ਜੀ ਇਹਦੇ ਵਿੱਚ ਪੀਸ ਕੇ। ਪੀਸ ਕੇ ਰੱਖਿਆ ਹੋਇਆ ਮੇਰਾ ਸਮਾਨ, ਫਿਰ ਮੈਨੂੰ ਇਕੱਲੀ ਜਾਣੀ ਨੂੰ ਔਖਾ ਹੋ ਜਾਂਦਾ ਜੇ ਮੈਂ ਪੀਸਾ ਪਸਾਈ। ਹੁਣ ਤੁਹਾਨੂੰ ਪਤਾ ਹੀ ਹੈ, ਮੈਂ ਤੁਹਾਨੂੰ ਦਿਖਾਉਣੀ ਹੁੰਦੀ ਹਾਂ ਵੀ ਆਹ ਚੀਜ਼ ਆਹ। ਮੈਂ ਆਪਦਾ ਪੀਸਾ ਪਸਾਈ ਕਰਕੇ ਨਾ, ਮੈਂ ਕਦੇ ਵੀ ਪੀਸੀ ਹੋਈ ਚੀਜ਼ ਨਹੀਂ ਲੈ ਕੇ ਆਂਦੀ ਜੀ। ਸਾਬਤੀ ਚੀਜ਼ ਲਿਆ ਕੇ ਫਿਰ ਪੀਸ ਕੇ ਫਿਰ ਉਹਨਾਂ ਨੂੰ ਕੌਲੀਆਂ ਬਾਟੀਆਂ ਦੇ ਵਿੱਚ ਕੱਢ ਕੇ ਫਿਰ ਆਪਾਂ ਸਮਾਨ ਤਿਆਰ ਕਰਕੇ ਫਿਰ ਲੱਗੀਦਾ। ਅਗਰ ਤੁਸੀਂ ਮਤਲਬ ਕਿ ਇਹ ਆਖੋ ਵੀ ਇਹ ਆਪਾਂ ਮਤਲਬ ਜਾਪੇ ਵਾਲੀ ਕੁੜੀ ਨੂੰ ਕਿਹੜੀ ਪੰਜੀਰੀ ਬਣਾ ਕੇ ਦੇਣੀ ਹੈ ਜਾਂ ਨੋਰਮਲ ਤੁਸੀਂ ਕਿਹੜੀਆਂ ਚੀਜ਼ਾਂ ਖਾਣੀਆਂ ਪੀਣੀਆਂ ਨੇ, ਆਹ kmrkaas ਪਾਈ ਹੈ ਜੀ ਆਪਾਂ ਵੀ ਕਿਹੜੀਆਂ ਚੀਜ਼ਾਂ ਖਾਣੀਆਂ ਪੀਣੀਆਂ ਨਾ, ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ। ਆਪਾਂ ਤੁਹਾਨੂੰ ਸਾਰੀਆਂ ਚੀਜ਼ਾਂ ਦੀ ਇੱਕ ਵੱਡੀ ਵੀਡੀਓ ਬਣਾ ਕੇ ਉਹਦੇ ਵਿੱਚ ਸਾਰੀਆਂ ਚੀਜ਼ਾਂ ਦਿਖਾ ਕੇ ਮੈਂ ਤੁਹਾਨੂੰ ਸਾਰਾ ਕੁਝ ਦੱਸ ਦੂੰਗੀ, ਲਿਖਾ ਦੂੰਗੀ। ਤੁਸੀਂ ਆਪਦੇ ਘਰੇ ਵੀ ਬਣਾ ਸਕਦੇ ਹੋ। ਅਗਰ ਕਿਸੇ ਨੇ ਮੇਰੇ ਕੋਲੋਂ ਬਣਵਾਉਣੀ ਹੋਵੇ ਤਾਂ ਮੇਰਾ ਨੰਬਰ ਸਕਰੀਨ 'ਤੇ ਚੱਲ ਰਿਹਾ ਹੁੰਦਾ, ਤੁਸੀਂ ਮੇਰੇ ਕੋਲੋਂ ਬਣਵਾ ਵੀ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦੀ ਪੰਜੀਰੀ ਬਣਦੀ ਹੈ ਜੀ, ਮਤਲਬ ਕੁੜੀਆਂ ਬੀਬੀਆਂ ਬੱਚੀਆਂ ਵਾਸਤੇ ਵੀ ਬਣਦੀ ਹੈ, ਲਕੋਰੀਏ ਵਾਸਤੇ ਵੀ ਬਣਦੀ ਹੈ, ਜਿਨ੍ਹਾਂ ਨੂੰ ਲਕੋਰੀਆ ਹੁੰਦਾ ਹੈ ਜਾਂ ਜਿਨ੍ਹਾਂ ਦੇ ਕਮਰ ਦਰਦ ਜਾਂ ਲੱਤਾਂ ਬਾਹਾਂ ਦੇ ਵਿੱਚ ਦਰਦ ਹੁੰਦਾ ਰਹਿੰਦਾ, ਕਮਜ਼ੋਰੀ ਹੁੰਦੀ ਹੈ, ਉਹਨਾਂ ਵਾਸਤੇ ਵੀ ਆਪਾਂ ਪੰਜੀਰੀ ਤਿਆਰ ਕਰਦੇ ਹਾਂ। ਜਿਨ੍ਹਾਂ ਨੂੰ ਮਤਲਬ ਕਿ ਕੋਈ ਆਪਰੇਸ਼ਨ ਕਰਵਾਇਆ, ਮਤਲਬ ਉਹ ਵੀਕਨੈਸ ਹੋ ਗਈ ਜਾਂ ਕਿਸੇ ਤਰ੍ਹਾਂ ਦੀ ਵੀ ਕਿਸੇ ਪ੍ਰਕਾਰ ਦੀ ਵੀਕਨੈਸ ਹੈ, ਉਹ ਵੀ ਆਪਾਂ ਪੰਜੀਰੀ ਅਲੱਗ-ਅਲੱਗ ਤੋਂ ਜਿਹੋ ਜਿਹਾ ਕਿਸੇ ਦਾ ਆਰਡਰ ਆਉਂਦਾ ਜੀ, ਆਪਾਂ ਉਹੋ ਜਿਹੀ ਹੀ ਤਿਆਰ ਕਰਦੇ ਹਾਂ। ਵੀਰਾਂ ਵਾਸਤੇ ਵੀ ਜਾਂਦੀ ਹੈ ਜੀ, ਭੈਣਾਂ ਵਾਸਤੇ ਵੀ ਜਾਂਦੀ ਹੈ, ਜਾਂ ਜਿਨ੍ਹਾਂ ਦੇ ਬੱਚੇ ਨਹੀਂ ਹੋਏ, ਬੱਚੇ ਵਾਸਤੇ ਮਤਲਬ ਦਵਾਈਆਂ ਖਾਣੀਆਂ ਚਾਹੁੰਦੇ ਨੇ, ਉਹਨਾਂ ਨੂੰ ਵੀ ਆਪਾਂ ਅਸੀਂ ਪੰਜੀਰੀ ਰਾਹੀਂ ਪੰਜੀਰੀਆਂ ਤਿਆਰ ਕਰ ਕਰਕੇ ਭੇਜਦੇ ਹਾਂ। ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ ਜੀ, ਪਰਮਾਤਮਾ ਦੀ ਕਿਰਪਾ ਨਾਲ ਆਪਣੇ ਜਿੱਥੇ ਜਿੱਥੇ ਗਈਆਂ ਨੇ ਮਾਲਕ ਨੇ ਸੋਹਣੀ ਸੁਣੀ ਹੈ, ਪਰਮਾਤਮਾ ਨੇ ਰੰਗ ਭਾਗ ਲਾਏ ਹੈ ਜੀ ਉਹਨਾਂ ਦੇ, ਅਤੇ ਉਹਨਾਂ ਦੀ ਪਰਮਾਤਮਾ ਨੇ ਸੁਣੀ ਹੈ ਅਤੇ ਆਪਾਂ ਨੂੰ ਉਸ ਚੀਜ਼ ਦਾ ਮਾਣ ਵੀ ਹੈ। ਆਪਾਂ ਕੀ ਕਰਦੇ ਹਾਂ ਜੀ, ਅਸੀਂ mishri ਪਾਉਂਦੇ ਹੈਗੇ ਹਾਂ, ਮਤਲਬ ਅਸੀਂ ਚੀਨੀ ਨਹੀਂ ਪਾਉਂਦੇ। ਜਿਵੇਂ ਲੋਕ ਖੰਡ ਪਾਉਂਦੇ ਨੇ ਨਾ ਪੰਜੀਰੀਆਂ ਦੇ ਵਿੱਚ, ਅਸੀਂ ਖੰਡ ਨਹੀਂ ਪਾਉਂਦੇ। ਹਰੇਕ ਪ੍ਰਕਾਰ ਦੀ jadi buti ਜਿਹੜੀ ਦੀ ਲੋੜ ਹੈ, ਜਿਹੋ ਜਿਹੇ ਬੰਦੇ ਨੂੰ ਬਿਮਾਰੀ ਹੈ ਜਾਂ ਜਿਹੋ ਜਿਹੇ ਬੰਦੇ ਨੂੰ ਤਾਕਤ ਵਾਲੀ ਹੈ ਜਾਂ ਜਿਹੋ ਜਿਹਾ ਮਤਲਬ ਰੋਗ ਹੈ, ਉਹਨੂੰ ਉਹੋ ਜਿਹੀ ਬਣਾ ਕੇ ਦਿੰਦੇ ਹਾਂ ਜੀ, ਅਤੇ ਉਹੋ ਜਿਹੀਆਂ ਹੀ ਅਸੀਂ ਜੜੀਆਂ ਬੂਟੀਆਂ ਪਾਉਂਦੇ ਹਾਂ। ਅਤੇ ਨਾਲੇ ਤਾਂ ਆਪਦੀ ਰੂਹ ਖੁਸ਼ ਹੁੰਦੀ ਹੈ ਜਦੋਂ ਬਣਾ ਕੇ ਭੇਜਦੇ, ਨਾਲੇ ਜਦੋਂ ਅਗਲੇ ਦਾ ਫੋਨ ਆਉਂਦਾ ਨਾ ਚੱਲ ਕੇ, ਸਾਨੂੰ ਬਹੁਤ ਮਤਲਬ ਸੋਹਣੇ ਰਿਵਿਊ ਦਿੰਦੇ ਨੇ ਵੀ ਹਾਂਜੀ ਤੁਹਾਡੀ ਅਸੀਂ ਚੀਜ਼ ਬਣਾਈ ਹੋਈ ਖਾਧੀ ਹੈ, ਸਾਨੂੰ ਬਹੁਤ ਫਰਕ ਪਿਆ। ਅੱਜ ਸਵੇਰੇ ਹੀ ਮੇਰੇ ਕੋਲੇ ਫੋਨ ਆਇਆ, ਉਹਦਾ ਮਤਲਬ ਪੰਜੀਰੀ ਗਈ ਸੀ ਇਟਲੀ ਦੇ ਵਿੱਚ ਭੈਣ ਕੋਲੇ, ਤਾਂ ਉਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਦੀਦੀ ਮੇਰੀ ਢੂਈ ਦੁਖਦੀ ਸੀਗੀ, ਜਦੋਂ ਦਾ ਅਸੀਂ ਤੁਹਾਡੇ ਮਤਲਬ ਪੰਜੀਰੀ ਖਾਧੀ ਹੈ ਨਾ ਮੈਨੂੰ ਬਹੁਤ ਫਰਕ ਪਿਆ। ਉਹਨਾਂ ਨੇ 5 ਕਿੱਲੋ ਤਿਆਰ ਕਰਵਾਈ ਸੀਗੀ ਜੀ ਆਪਣੇ ਤੋਂ। ਅਤੇ ਬਥੇਰੇ ਲੋਕ ਇਹੋ ਜਿਹੇ ਵੀ ਨੇ ਜਿਹੜਾ ਅਸੀਂ ਤਿਆਰ ਕਰ ਦਿੰਦੇ ਜੀ, ਉਹ ਘਰੋਂ ਆ ਕੇ ਵੀ ਲੈ ਜਾਂਦੇ ਨੇ। ਆਪਣੇ ਇੰਡੀਆ 'ਚ ਵੀ ਜਾਂਦੇ ਆ, ਜਿਹੜੀਆਂ ਬੱਚੀਆਂ ਦੇ ਬੱਚੇ ਹੋਏ ਨੇ ਤਾਂ ਉਹ ਸਾਡੇ ਕੋਲੋਂ ਬਣਵਾ ਲੈਂਦੇ ਨੇ ਅਤੇ ਅਸੀਂ ਤਿਆਰ ਕਰਕੇ ਰੱਖ ਦਿੰਦੇ ਹਾਂ ਅਤੇ ਉਹ ਘਰੋਂ ਆ ਕੇ ਵੀ ਲੈ ਜਾਂਦੇ ਨੇ। ਅਗਰ ਕਿਸੇ ਨੇ ਵੀ ਮਤਲਬ ਤਿਆਰ ਕਰਵਾਉਣੀ ਹੋਵੇ ਤਾਂ ਤੁਸੀਂ ਨੰਬਰ ਚੱਲ ਰਿਹਾ ਜੀ ਆਪਣਾ ਉੱਪਰ, ਇਸ ਨੰਬਰ 'ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਤੇ ਬਾਕੀ ਅਗਰ ਤੁਸੀਂ ਚਾਹੋ ਤਾਂ ਅਸੀਂ ਤੁਹਾਨੂੰ ਲਿਖ ਕੇ ਵੀ ਸਾਰਾ ਸਮਾਨ ਮਤਲਬ ਕਿ ਕਿਹੋ ਜਿਹੀ ਕਿਹੜੀ ਚੀਜ਼ ਵਾਸਤੇ ਆਪਾਂ ਤਿਆਰ ਕਰਨੀ ਆ, ਉਹੋ ਜਿਹਾ ਅਸੀਂ ਤੁਹਾਨੂੰ ਸਾਰਾ ਕੁਛ ਮਤਲਬ ਦੱਸ ਦਿਆਂਗੇ ਵੀ ਇਸ ਬਿਮਾਰੀ ਖਾਤਰ ਤੁਸੀਂ ਆਹ ਚੀਜ਼ ਜ਼ਿਆਦਾ ਪਾਓ। ਕਿਉਂਕਿ ਜੇ ਹੁਣ ਆਪਾਂ ਇੱਕ ਪ੍ਰਕਾਰ ਦੀ ਹੀ ਤੁਹਾਨੂੰ ਬਣਾ ਕੇ ਦੱਸੀ ਜਾਂਦੇ ਹਾਂ, ਤਾਂ ਫਿਰ ਕਿਸੇ ਨੂੰ ਕੋਈ ਰੋਗ ਹੁੰਦਾ, ਕਿਸੇ ਨੂੰ ਕੋਈ ਹੁੰਦਾ, ਕਿਸੇ ਨੂੰ ਕੋਈ ਹੁੰਦਾ, ਕਿਸੇ ਨੂੰ ਸ਼ੂਗਰ ਵੀ ਹੁੰਦਾ, ਤਾਂ ਫਿਰ ਉਹ ਜਿਹੀ ਚੀਜ਼ ਉਹ ਘੱਟ ਵੱਧ ਹੋ ਜਾਂਦੀ ਹੈਗੀ ਹੈ। ਅਤੇ ਬਾਕੀ ਰਹੀ ਗੱਲ ਵੀ ਭਾਈ ਕੁੜੀਓ, ਮੈਂ ਤੁਹਾਨੂੰ ਇਹੀ ਗੱਲ ਕਹੂੰਗੀ ਵੀ ਜਿਨ੍ਹਾਂ ਦੇ ਜਾਪੇ ਹੋਏ ਵੀ ਹੁੰਦੇ ਨੇ, ਉਹ ਤੁਸੀਂ ਭਾਈ ਖੁਰਾਕਾਂ ਚੰਗੀਆਂ ਖਾਇਆ ਕਰੋ। ਅੱਗੇ ਕੀ ਹੁੰਦਾ ਸੀਗਾ, ਸਬਜ਼ੀ ਜਦੋਂ ਖਾਣੀ ਉਦੋਂ ਉਹਨਾਂ ਨੇ ਮਾਂ ਨੇ ਰੋਟੀ ਚੂਰ ਕੇ ਰੱਖ ਦੇਣੀ। ਅੱਗੇ ਸਹੁਰੇ ਲੈ ਕੇ ਆਉਂਦੇ Panjeri, ਪੇਕੇ ਲੈ ਕੇ ਆਉਂਦੇ, 7-7 ਕਿੱਲੋ Panjeri ਆਉਂਦੀ ਸੀ, 5-5 ਕਿੱਲੋ ਘਿਓ ਦੇ ਵਿੱਚ ਮਤਲਬ 10-10 ਕਿੱਲੋ ਤਿਆਰ ਕਰਕੇ ਲਿਆਉਂਦੇ ਸੀ ਅਤੇ ਉਨੀ ਦੀ ਉਨੀ ਮਹੀਨੇ ਦੇ ਵਿੱਚ ਕਹਿ ਦਿੰਦੀਆਂ ਸੀ ਸੱਸਾਂ ਜਾਂ ਮਾਵਾਂ ਕਹਿ ਦਿੰਦੀਆਂ ਸੀਗੀਆਂ, ਭਾਈ ਇੰਨੀ ਤੇਰੀ ਬਣਾਤੀ, ਇਹ ਤੂੰ ਖਾ ਲਈ, ਜਾਪੇ ਜਾਪੇ ਦੇ ਵਿੱਚ ਸਵਾ ਮਹੀਨੇ ਦੇ ਵਿੱਚ ਵਿੱਚ ਖਾ ਲਈ। ਅਤੇ ਬਈ ਤਕੜੀਆਂ ਵੀ ਪਈਆਂ ਸੀ, ਅਸੀਂ ਵੀ ਖਾਧੀ ਹੋਈ ਹੈ, ਇਹੋ ਜਿਹੀ ਗੱਲ ਨਹੀਂ ਵੀ ਆਪਾਂ ਇਕੱਲੀ ਸਲਾਹ ਦੇਣ ਵਾਲੇ ਹਾਂ। ਰੋਟੀ ਨਹੀਂ ਖਾਂਦੇ ਸੀ ਜੀ, 15-15 ਦਿਨ ਰੋਟੀ ਨਹੀਂ ਦਿੰਦੀਆਂ ਸੀ ਮਾਵਾਂ, ਕਹਿ ਦਿੰਦੀਆਂ ਨਾ ਆਹ ਕੜਾਹ ਬਣਾਇਆ ਪਿਆ, ਹਲਵਾ ਬਣਾਇਆ ਪਿਆ, ਆਹ ਤੂੰ ਖਾ ਲਾ ਅਤੇ ਫਿਰ ਭਾਈ ਤੇਰਾ ਦੁੱਧ ਦਾ ਜੱਗ ਤੱਤਾ ਕੀਤਾ ਪਿਆ, ਤੂੰ ਦੁੱਧ ਦਾ ਜੱਗ ਪੀ ਲਈ। ਉਦੋਂ ਤਾਂ ਜੀ 1.5 ਕਿੱਲੋ ਦਾ ਜੱਗ ਭਰਿਆ ਹੁੰਦਾ ਸੀ ਅਤੇ ਪੀ ਕੇ ਅਤੇ ਚਲੋ ਜੀ ਬਾਟੀ ਉੱਤੇ ਰੱਖ ਦੇਣੀ, ਮੁੜ ਕੇ ਪੀ ਕੇ ਮਾਂ ਨੇ ਕੀ ਕਰਨਾ, ਸੌਂਫ ਅਜਵਾਇਣ ਪਾ ਕੇ ਦੁੱਧ ਗਰਮ ਕਰਨਾ ਅਤੇ ਰੱਖ ਦੇਣਾ ਜੀ ਅਤੇ ਬਾਟੀ ਉੱਤੇ ਰੱਖ ਦੇਣੀ ਅਤੇ ਪੀ ਕੇ ਆਪਾਂ ਵਿਹਲੇ ਹੋ ਜਾਂਦੇ ਸੀ। ਅਤੇ ਆਹ ਦੇਖੋ ਤੁਹਾਨੂੰ ਆਪਣੀ ਬਣਾਈ ਹੋਈ Panjeri ਕਿਵੇਂ ਲੱਗੀ। ਜੇ ਤੁਹਾਨੂੰ ਵੀ ਵਧੀਆ ਲੱਗੀ ਹੈ ਨਾ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਮੈਨੂੰ ਦੱਸਿਓ, ਮੈਂ ਤੁਹਾਨੂੰ ਸਾਰੀ ਰੈਸਪੀ ਦੇ ਦੂੰ ਇਹਦੀ। ਅੱਜ ਤਾਂ ਮੇਰਾ ਜੀਅ ਕੀਤਾ ਵੀ ਮੈਂ ਤੁਹਾਡੇ ਨਾਲ ਬੈਠੀ ਗੱਲਾਂ ਕਰਾਂ, ਮੈਂ ਬਾਤਾਂ ਕਰਾਂ, ਅਤੇ ਮੈਨੂੰ ਦੱਸੋ ਤੁਸੀਂ ਵੀ ਭਾਈ ਕਿਹੜੀਆਂ ਕਿਹੜੀਆਂ ਬੀਬੀਆਂ ਨੇ ਇਸ ਤਰ੍ਹਾਂ ਖੁਰਾਕ ਖਾਧੀ ਹੈ ਮੇਰੇ ਵਾਂਗੂ, ਅਤੇ ਮੇਰੇ ਵਾਲੀਆਂ ਗੱਲਾਂ ਕਿਹਦੇ ਕਿਹਦੇ ਯਾਦ ਨੇ ਹੁਣ ਪਹਿਲਾਂ ਵਾਲੀਆਂ, ਅਤੇ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਅਤੇ ਨਾਲੇ ਐਂ ਦੱਸਣਾ ਵੀ ਆਪਣੀ Panjeri ਬਣ ਕਿਵੇਂ ਗਈ ਹੈ ਨਾ, ਅਤੇ ਕਿਵੇਂ ਤੁਹਾਨੂੰ ਲੱਗੀ ਆਪਣੀ Panjeri ਬਣੀ ਵੀ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਆਪਣਾ ਹੋ ਗਿਆ ਜੀ ਸਾਰਾ ਕੁਛ ਤਿਆਰ, ਅਤੇ ਮੈਂ ਕਹਿੰਦੀ ਹਾਂ ਹੁਣ ਆਪਾਂ ਕੀ ਕਰਾਂਗੇ, ਇਹਨੂੰ ਠੰਡੀ ਹੋਣ ਵਾਸਤੇ ਰੱਖ ਦਿਆਂਗੇ, ਫਿਰ ਇਹ ਡੱਬਿਆਂ ਦੇ ਵਿੱਚ ਪੈਕ ਹੋ ਜੂਗੀ। ਜਿੰਨੀ ਜਿੰਨੀ ਮਤਲਬ ਮੰਗਾਈ ਆ, ਕਿਸੇ ਨੇ 5 ਕਿੱਲੋ ਮੰਗਾਈ ਆ, ਕਿਸੇ ਨੇ 2 ਕਿੱਲੋ ਮੰਗਾਈ ਆ, ਇਹ ਤਾਂ ਤਿਆਰ ਹੁੰਦੀ ਰਹਿੰਦੀ ਹੈ ਜੀ। ਜਿਵੇਂ ਹੁਣ ਆਹ ਤਿਆਰ ਹੋ ਗਈ, ਇਹ ਕੜਾਹੀ 'ਚੋਂ ਕੱਢੀ ਜਾਊਗੀ, ਫਿਰ ਹੋਰ ਤਿਆਰ ਹੋ ਜੂ। ਹਾਲਾਂਕਿ ਇੰਨੀ ਠੰਡ ਨਹੀਂ, ਪਰ ਆਪਣਾ ਇਹ ਸਿਸਟਮ ਚੱਲ ਪਿਆ ਜੀ। ਅਤੇ।